ਕਿਵੇਂ ਬਾਬੇ ਰਾਮਦੇਵ ਦੀ ਪਤੰਜਲੀ ਕੰਪਨੀ ਨੇ ਮੋਦੀ ਸਰਕਾਰ ਨਾਲ ਮਿਲ ਕੇ ਦੇਸ਼ ਦੇ ਤੀਹ ਹਜ਼ਾਰ ਕਰੋੜ ਦਾ ਘੁਟਾਲਾ ਕੀਤਾ ਅਤੇ ਘੁਟਾਲਾ ਵੀ ਐਸਾ ਦਿਮਾਗ ਲਗਾ ਕੇ ਕੀਤਾ ਕਿ ਕਿਸੇ ਨੂੰ ਕੰਨੋਂ ਕੰਨ ਖਬਰ ਵੀ ਨਾ ਹੋਵੇ। ਦਰਅਸਲ ਉੱਤਰਾਖੰਡ ਵਿੱਚ ਮਾਰਚ ਦੋ ਹਜ਼ਾਰ ਬਾਈ ਵਿੱਚ ਬੀਜੇਪੀ ਦੀ ਸਰਕਾਰ ਆਉਂਦੀ ਹੈ ਅਤੇ ਦਸੰਬਰ ਮਹੀਨੇ ਵਿੱਚ ਹੀ ਉੱਥੋਂ ਦੀ ਸਰਕਾਰ ਉੱਥੇ ਟੂਰਿਜ਼ਮ ਨੂੰ ਵਧਾਉਣ ਲਈ ਇੱਕ ਪ੍ਰੋਜੈਕਟ ਲੈ ਕੇ ਆਉਂਦੀ ਹੈ, ਜਿਸ ਨੂੰ ਯੋਰਜ ਐਵਰੈਸਟ ਟੇਅਰ ਨਾਮ ਦਿੱਤਾ ਜਾਂਦਾ ਹੈ। ਇਸ ਦੇ ਤਹਿਤ ਉੱਥੋਂ ਦੀ ਸਰਕਾਰ ਇੱਕ ਸੌ ਬਿਆਲੀ ਏਕੜ ਜ਼ਮੀਨ ਦੀ ਬੋਲੀ ਲਗਾਉਂਦੀ ਹੈ, ਜਿਸ ਜ਼ਮੀਨ ਵਿੱਚ ਹੈਲੀਪੈਡ, ਮਿਊਜ਼ੀਅਮ ਅਤੇ ਹੋਰ ਵੀ ਬਹੁਤ ਕੁਝ ਸ਼ਾਮਿਲ ਹੁੰਦਾ ਹੈ। ਇਸ ਜ਼ਮੀਨ ਦੀ ਕੀਮਤ ਲਗਭਗ ਤੀਹ ਹਜ਼ਾਰ ਕਰੋੜ ਹੈ। ਜਦੋਂ ਇਸ ਜ਼ਮੀਨ ਦੀ ਬੋਲੀ ਲੱਗਦੀ ਹੈ ਤਾਂ ਸਿਰਫ ਤਿੰਨ ਕੰਪਨੀਆਂ ਇਸ ਵਿੱਚ ਹਿੱਸਾ ਲੈਂਦੀਆਂ ਹਨ। ਇਸ ਵਿੱਚ ਸ਼ਾਮਿਲ ਤਿੰਨੇ ਕੰਪਨੀਆਂ ਵੱਧ ਚੜ੍ਹ ਕੇ ਬੋਲੀ ਲਗਾਉਂਦੀਆਂ ਹਨ। ਜਿੱਥੇ ਪਹਿਲੀ ਕੰਪਨੀ ਸਾਲਾਨਾ ਚਾਲੀ ਲੱਖ ਕਿਰਾਏ ਦੀ ਬੋਲੀ ਲਗਾਉਂਦੀ ਹੈ, ਉੱਥੇ ਦੂਜੀ ਕੰਪਨੀ ਸੱਠ ਲੱਖ, ਪਰ ਤੀਜੀ ਕੰਪਨੀ ਰਾਜਸ ਏਰੋਸਪੋਰਟਸ ਐਂਡ ਐਡਵਰਟਾਈਜ਼ ਨਾਮ ਦੀ ਇਹ ਕੰਪਨੀ ਇਹ ਬੋਲੀ ਇੱਕ ਕਰੋੜ ਰੁਪਏ ਵਿੱਚ ਜਿੱਤ ਜਾਂਦੀ ਹੈ। ਪਰ ਬਾਅਦ ਵਿੱਚ ਪਤਾ ਲੱਗਦਾ ਹੈ ਕਿ ਬੋਲੀ ਵਿੱਚ ਹਿੱਸਾ ਲੈਣ ਵਾਲੀਆਂ ਤਿੰਨੇ ਕੰਪਨੀਆਂ ਵਿੱਚ ਹੀ ਪਤੰਜਲੀ ਕੰਪਨੀ ਦੇ ਨਿੰਨਿਆਨਵੇਂ ਪਰਸੈਂਟ ਸ਼ੇਅਰ ਹਨ ਅਤੇ ਇਹ ਬੋਲੀ ਸਿਰਫ ਲੋਕਾਂ ਨੂੰ ਪਾਗਲ ਬਣਾਉਣ ਲਈ ਹੀ ਕੀਤੀ ਗਈ ਸੀ। ਪਰ ਅਫਸੋਸ ਦੀ ਗੱਲ ਹੈ ਕਿ ਨੈਸ਼ਨਲ ਮੀਡੀਆ ਇਸ ਤਰ੍ਹਾਂ ਦੀ ਜਾਣਕਾਰੀ ਕਦੇ ਵੀ ਲੋਕਾਂ ਸਾਹਮਣੇ ਨਹੀਂ ਆਉਣ ਦੇਵੇਗਾ। ਇਸ ਲਈ ਆਪਣੀ ਜ਼ਿੰਮੇਵਾਰੀ ਸਮਝ ਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਹੋਰ ਲੋਕਾਂ ਤੱਕ ਵੀ ਇਹ ਜਾਣਕਾਰੀ ਪਹੁੰਚ ਸਕੇ।